ਪੈਂਟ ਨਾਲ ਟਾਈ ਹੁੰਦੀ ਸੀ। ਵੱਢ ਲਾ ਬੂਟਿਆ, ਵੱਢ ਲਾ, ਕਿਤੇ ਜੱਟ ਨਾ ਆ ਜੇ, ਲੜੂ ਐਵੇਂ। ਥੱਬਾ ਹੀ ਵੱਢਣਾ ਪਤਾ।
ਉਹ ਮਾੜੀ ਮੋਟੀ ਸ਼ਰਮ ਸ਼ੁਰਮ ਹੈਗੀ ਹੈ ਕਿ ਹੈ ਨੀ ਗੀ?
ਜਦ ਕੋਟ ਪੈਂਟ ਨਾਲ ਟਾਈ ਹੁੰਦੀ ਸੀ, ਮਹਾਰਾਜ ਪਟਿਆਲੇ ਵਾਂਗੂ ਹੋਏ ਚੜ੍ਹਾਈ ਹੁੰਦੀ ਸੀ, ਮਹਾਰਾਜ ਪਟਿਆਲੇ।
ਓ ਬੂਟੇ। ਓ ਬੂਟੇ, ਮਾੜੀ ਮੋਟੀ ਸ਼ਰਮ ਸ਼ਰਮ ਹੈਗੀ ਕਿ ਹੈ ਨੀ ਗੀ, ਕਿ ਵੇਚ ਕੇ ਖਾ ਗਏ ਤੁਸੀਂ?
ਕਿਉਂ ਚਾਚਾ?
ਹੈਂ?
ਕਿਉਂ?
ਕੰਜਰਾ, ਮਾੜਾ ਮੋਟਾ ਪੁੱਛ ਪੱਛ ਤਾਂ ਲਿਆ ਕਰ ਕੱਖ ਵੱਢਣ ਨੂੰ। ਪਹਿਲਾਂ ਉਹ ਸਾਰਾ ਕਿਆਰਾ ਸਿਰੇ ਲਾਤਾ ਤੁਹਾਨੇ।
ਅਸੀਂ ਤਾਂ ਚਾਚਾ ਅੱਜ ਹੀ ਆਇਆਂਗੇ, ਮੈਂਸ ਜੀ ਸੂਣ ਵਾਲੀ ਤੀ, ਮਖਾਂ ਚੱਲ ਹਰੇ ਜੇ ਪਾ ਦਈਏ।
ਤੈਨੂੰ ਤਾਂ ਮੈਂਸ ਦੀ ਫਿਕਰ ਪੈ ਗਈ, ਸਾਡੇ ਡੰਗਰਾਂ ਦਾ ਬਾਈ ਫਿਰ, ਹੈਂ?
ਫੇਰ ਕਿੱਡੀ ਕੁ ਗੱਲ ਆ ਚਾਚਾ, ਊਂ ਕਿਹੜਾ ਅਸੀਂ ਤੁਹਾਡੇ ਕੰਮ ਨਹੀਂ ਕਰਾਉਂਦੇ।
ਉਹ ਦੋ ਕਿਆਰੇ ਬੀਜੇ ਨੇ ਯਾਰ ਮੈਂ ਤਾਂ ਕੱਖਾਂ ਦੇ ਯਾਰ।
ਪੁੱਛਣ ਨੂੰ ਤਾਂ।
ਪਹਿਲਾਂ ਉਹ ਸਿਰੇ ਲਾਤਾ ਕਿਆਰਾ ਯਾਰ, ਹੁਣ ਆਹ ਇਹਨੂੰ ਸਿਰੇ ਲਾ ਦੋ।
ਆ ਥੱਬਾ ਲੈ ਕੇ ਗਿਆਗਾ।
ਥੱਬਾ ਲੱਗਿਆ ਯਾਰ, ਦੋ ਪੰਡਾਂ ਵੱਢੀਆਂ ਪਈਆਂ ਨੇ ਕੱਖਾਂ ਦੀਆਂ ਯਾਰ। ਹੈਂ?
ਉਹ ਫੇਰ ਕਿੱਡੀ ਕੁ ਗੱਲ ਆ ਚਾਚਾ, ਊਂ ਤਾਂ ਤੁਸੀਂ ਸਾਡੇ ਉਦੀ ਆ ਜਾਂਦੇ ਹੋ। ਵੋਟਾਂ ਵਾਰੀ ਬੂਟੇ ਕੇ ਚਲੋ ਇਹ ਸਾਡੀ ਗੱਲ ਮੰਨਦੇ ਨੇ, ਸਾਡੇ ਕਹਿਣੇ 'ਚ ਨੇ। ਹੁਣ ਜਦੋਂ ਕੱਖਾਂ ਦੀ ਵਾਰੀ ਹੁੰਦੀ ਤੁਸੀਂ ਵਢਾਉਂਦੇ ਨਹੀਂ।
ਭਾਈ, ਅਸੀਂ ਤੁਹਾਡੇ ਕੰਮ ਨਹੀਂ ਆਉਂਦੇ ਫਿਰ ਯਾਰ?
ਅਸੀਂ ਨਹੀਂ ਆਉਂਦੇ ਤੁਹਾਡੇ ਕੰਮ?
ਫਿਰ ਇਹਦਾ ਮਤਲਬ ਇਹ ਥੋੜ੍ਹਾ ਵੀ ਸਾਡੇ ਤੁਸੀਂ ਕੱਖਾਂ ਦੇ ਖੇਤ ਉਜਾੜਾ
ਕਰੋਗੇ। ਕੱਡੀ ਕੁ ਗੱਲ ਆ, ਕੱਡੀ ਕੁ ਕੱਖ ਜੇ ਤੈਨੂੰ ਰੱਬ ਨੇ ਦੇਤਾ ਚਾਚਾ, ਤੂੰ ਐਂ ਕਰਦਾ।
ਦੇਤਾ ਨਾਲੇ ਹੋਰ, ਜੇ ਕਹੋ ਤੁਹਾਡੇ ਨਾਕ ਲੜ ਜਾਂਦਾ ਫਿਰ ਯਾਰ।
ਜੇ ਤੁਹਾਨੂੰ ਕਹਿਦਾ ਵੀ ਭਾਈ ਕੋਈ ਨਾ ਥੱਬਾ।
ਓ ਯਾਰ, ਮਾੜਾ ਮੋਟਾ ਪੁੱਛ ਗਿੱਛ ਤਾਂ ਕਰ ਲਿਆ ਕਰ।
ਉਹ ਪੁੱਛਣ ਨੂੰ ਕਿਹੜਾ ਮੈਂ ਕੋਈ ਡਾਕਾ ਮਾਰ ਲਿਆ, ਥੱਬਾ ਤਾਂ ਕੱਖਾਂ ਦਾ ਯਾਰ।
ਸਾਰੀਆਂ ਕੱਲ੍ਹ ਗਾਜਰਾਂ ਪੱਟ ਕੇ ਲੈ ਗਿਆ ਭਾਈ ਸਾਰੇ।
ਮੈਂ ਤਾਂ ਅੱਜ ਆਇਆ ਤੇਰੇ ਖੇਤ, ਮੈਂ ਗਾਜਰਾਂ ਦੇ ਕੀ ਗਾਹ ਚਾਰ ਪਾਉਣਾ, ਉੱਥੇ ਹਟਦੀ ਨਹੀਂ ਹੈਗਾ।
ਚਾਰ ਪਾਉਣ ਨਾਲੇ ਹੋਰ।
ਹਾਂ, ਬੁਲਾਵੇਂਗਾ ਐਵੇਂ। ਫੇਰ ਕਿੱਡੀ ਕੁ ਗੱਲ ਹੋ ਗਈ ਜੇ ਵੱਢ ਲੈ, ਨਹੀਂ ਵੱਢਦੇ ਯਾਰ। ਥੱਬਾ ਵੱਢ ਲਿਆ ਬਸ, ਫੇਰ ਦੱਸ ਕੀ ਹੋ ਗਿਆ? ਉਹੀ ਤੂੰ ਤਾਂ ਲੜਨ ਲੱਗ ਜਾਂਦਾ। ਵੋਟਾਂ ਵਾਰੀ ਤਾਂ ਸਾਡੇ ਉਦੀ ਆ ਜਾਂਦੇ ਹੋ, ਬੂਟਿਆ ਪਾ ਦੀਂ ਫਲਾਣੇ ਨੂੰ, ਬੂਟਿਆ ਪਾ ਦੀਂ ਢਿਮਕੇ ਨੂੰ।
ਉਹ ਚੱਲ ਹੁਣ ਬਥੇਰੇ ਵੱਢ ਲਏ ਬਾਈ ਬਣ ਕੇ, ਇਹਦੇ ਨਾਲ ਸਾਰ ਲਾ, ਸਾਡੇ ਹੈ ਨਹੀਂ ਡੰਗਰਾਂ ਵਾਸਤੇ ਕੱਖ ਯਾਰ।
ਬਸ ਆ ਥੱਬਾ ਹੀ ਆ ਚਾਚਾ, ਕੋਈ ਨਾ ਥੱਬਾ ਹੀ ਆ। ਹੋਰ ਵਧੀਆ?
ਉਹ ਮੈਂ ਤਾਂ ਵਧੀਆ ਬਾਈ ਬਣ ਕੇ, ਸਾਡੇ ਕੱਖ ਹੈ ਨਹੀਂ ਬੂਟਿਆ, ਪਰਲਾ ਕਿਆਰਾ ਜਮਾ ਸਿਰੇ ਲੱਗਿਆ ਪਿਆ, ਸਾਡੇ ਕੋਲ ਇੰਨਾ ਕੁ ਰਹਿ ਗਿਆ ਯਾਰ, ਮਗਰ ਕੱਖ ਹੋ ਨਹੀਂ ਰਹੇ ਹਲੇ ਯਾਰ।
ਕੋਈ ਨਾ, ਤਾਂ ਤੇਰੇ ਨੇ ਚਾਚਾ ਤਾਂ ਮੈਂ ਥੱਬਾ ਹੀ ਵੱਢੂੰਗਾ, ਨਹੀਂ ਉਹ ਚੋਂ ਚੁਕਾ ਦੇ ਥੱਬਾ, ਨਹੀਂ ਵੱਢਦਾ। ਹੋਰ ਲੈ ਜੀ, ਚੱਕ ਲੈਨੇ ਆ ਪਰਾਂ। ਹੋਰ ਠੀਕ ਹੈ ਚਾਚਾ?
ਹੋਰ ਫੜਾ ਦਾਤੀ ਯਾਰ।
ਲੈ ਦਾਤੀ ਤਾਂ ਰੱਖ ਲਾ ਕੋਈ
ਮਾੜਾ ਮੋਟਾ ਪੁੱਛ ਗਿਣ ਲਿਆ ਕਰੋ ਭਾਈ ਯਾਰ, ਸਾਡੇ ਕੋਲ ਤਾਂ ਆਪ ਨਹੀਂ ਕੱਖ ਹੈਗੇ ਯਾਰ।
ਹੈ ਚਾਚਾ, ਊਂ ਤੂੰ ਦਿਲ ਦਾ ਨਹੀਂ ਮਾੜਾ, ਦਿਲ ਦਾ ਨਹੀਂ ਮਾੜਾ ਹੈਗਾ ਤੂੰ। ਮੈਂ ਵੀ ਕਹਿ ਦਿੰਦਾ ਗੋਲੂ ਨੂੰ, ਮਖਾਂ ਚਾਚਾ ਦਿਲ ਦਾ ਨਹੀਂ ਮਾੜਾ। ਹੈਂ?
ਨਹੀਂ ਮਾੜਾ ਨਾਲੇ ਹੋਰ।
ਆ ਥੱਬਾ ਕੇ ਕੋਈ ਨਾ ਫੇਰ ਲੈ ਜੂ। ਆਹਾ ਚੱਕ। ਆ ਜਾ ਚਾਚਾ, ਉਹ ਮੈਂ ਗੱਲ ਦੱਸੂ ਤੈਨੂੰ ਇੱਕ ਕੰਮ ਦੀ।
ਇਹ ਜਮੀ ਜਾ ਜਾਂਦੀ ਕਰੀ ਪਈ ਐ ਕੱਖਾਂ ਦੀ।
ਹੁਣ ਵਢਾ ਲਾਂਗੇ।
ਕਿਤੇ ਉੱਚੇ ਵੱਢ ਤੇ, ਕਿਤੇ ਥੱਲੋਂ ਵੱਢ ਤੇ।
ਬਸ ਆ ਤਾਂ ਮੈਂ ਆਹੀ ਚੱਕ ਲੈ ਕੋਈ ਨਾ। ਉਰੇ ਆ ਚਾਚਾ। ਆ ਜਾ, ਪੰਪ ਭਰਾਂ ਦੋ।
ਹੈ ਉਹ ਚਾਚਾ।
ਭਾਈ ਆਪ ਵੀ ਚਾਹੀਦੇ ਤੁਹਾਨੂੰ।
ਓਏ, ਤੈਨੂੰ ਸਰਪੰਚੀ ਨੂੰ ਕਹਿੰਦਾ ਸੀ ਸਾਡਾ ਵਿਹੜਾ।
ਹੈਂ?
ਸਰਪੰਚੀ ਨੂੰ।
ਕੌਣ?
ਕਹਿੰਦੇ ਉਹ ਸਰਪੰਚ ਦਾ ਕੰਮ ਕਰਦਾ ਨਹੀਂ।
ਹਾਂ।
ਕਹਿੰਦੇ ਚਾਚੇ ਨੂੰ ਖੜ੍ਹਾ ਕਰਾਂਗੇ ਐਤਕੀਂ।
ਅੱਛਾ, ਕੌਣ ਓਏ?
ਹੈਂ?
ਕੌਣ ਕਹਿੰਦਾ?
ਫੋਕਰਾ ਮੇਰਾ ਸਾਲਾ। ਓਏ, ਉਹੀ ਕਹਿੰਦੇ ਨੇ।
ਕੌਣ?
ਸਾਡੇ ਵਿਹੜੇ ਵਾਲੇ।
ਹਾਂ।
ਕਹਿੰਦੇ ਐਂ ਕਰਕੇ, ਕਹਿੰਦੇ ਐਤਕੀਂ ਚਾਚੇ ਨੂੰ ਖੜ੍ਹਾ ਕਰਾਂਗੇ ਵੋਟਾਂ 'ਚ।
ਅੱਛਾ।
ਕਹਿੰਦਾ ਤੂੰ ਪੁੱਛੀਂ।
ਹਾਂ।
ਮੈਂ ਕਿਹਾ ਮੈਂ ਤਾਂ ਪੁੱਛ ਲੂੰ।
ਓਏ ਕਾਹਨੂੰ, ਆਪਾਂ ਕਾਹਨੂੰ ਲੈਂਦੇ ਸਰਪੰਚੀ ਸਰਪੰਚੀ ਚ ਪੰਗਾ ਯਾਰ, ਤਾਂ ਵੱਡੇ ਬੰਦੇ ਦੇ ਕੰਮ
ਕਾਹਨੂੰ ਨੇ ਵੱਡੇ ਦਾ, ਸਾਡੇ ਹੱਥ 'ਚ ਕਿੰਨੀਆਂ ਦਾ ਵੋਟਾਂ, ਸਾਰਾ ਵਿਹੜੇ ਤੋਂ ਪਵਾ ਦੂੰ।
ਓ ਯਾਰ, ਖਰਚਾ ਬਹੁਤ ਹੋ ਜਾਂਦਾ ਬੂਟਿਆ ਵੋਟਾਂ ਤੇ।
ਉਹ ਕੁਛ ਨਹੀਂ ਹੁੰਦਾ ਚਾਚਾ, ਕੀ
ਮੂਹਰੇ ਆਪਾਂ ਕੁੜੀ ਦਾ ਵਿਆਹ ਕਰਨਾ, ਆਪਣੇ ਤੋਂ ਨਹੀਂ ਭਾਈ ਇੰਨਾ ਕੁਛ।
ਉਹ ਤਾਂ ਸਾਰਾ ਰੱਬ ਆਪੇ ਹੀ ਕਰਾ ਦਿੰਦਾ। ਉਹ ਤੈਨੂੰ ਬੜਾ ਮੰਨਦੇ ਨੇ ਉਹ। ਕਹਿੰਦੇ ਐਂ ਕਰਕੇ, ਕਹਿੰਦੇ ਥਾਂ ਦੀ, ਕਹਿੰਦੇ ਥਾਂ ਚਾਚੇ ਨੇ ਕਿਹਾ।
ਹਾਂ।
ਸਾਰਾ ਕੁਛ ਕਹਿੰਦੇ ਕਣਕ ਦੀ ਚਾਚੇ ਨੇ ਲਵਾਈ।
ਉਹ ਤਾਂ ਭਾਈ ਫਿਰ ਤੁਹਾਡਾ ਰੂੜੀਆਂ ਵਾਲਾ, ਜਦੋਂ ਤੁਹਾਡੇ ਰੂੜੀਆਂ ਲੱਗੇ ਨੇ, ਫਿਰ ਕਹਿਣੀ ਹਾਂ ਵੀ ਹਾਂ ਤਾਂ ਹਾਂ ਵੀ ਤਾਂ, ਪਰ ਸੱਚ ਸੱਚ ਤੇ ਭਰਾਂਗੇ ਭਾਈ।
ਉਹ ਮਹਾ
ਤੁਹਾਡਾ ਕਬਜ਼ਾ ਜੀ, ਤੁਹਾਡਾ ਅਸੀਂ ਤਾਂ ਕਹਿਤਾ ਵੀ ਇਹਦਾ ਭਾਈ ਬੂਟੇ ਹੋਰਾਂ ਦਾ ਕਬਜ਼ਾ।
ਉਹ ਤੇਰੇ ਬਲੱਡ ਵੱਧਦਾ ਚਾਚਾ, ਚੱਲ ਪਤਾ ਮੈਨੂੰ। ਚਾਚਾ, ਇੰਜਣ ਚੱਲਦਾ ਨਹੀਂ ਮੈਨੂੰ ਲੱਗਦਾ, ਉਹ ਪਹਿਲਾਂ ਵੀ ਮੈਂ ਮੱਥਾ ਜਿਹਾ ਮਾਰਿਆ।
ਚੱਲਦਾ, ਚੱਲਦਾ ਕਿਉਂ ਨਹੀਂ ਹੈਗਾ ਸੁੱਖ ਨਾਲ?
ਇਹ ਮੈਨੂੰ ਸੀਲ ਲੱਗਦਾ, ਮਾਰ ਕੇ ਦਿਖਾਈਂ ਹੈਂਡਲ। ਮਾਰੀਂ
ਇੰਜਣ ਦਾ ਕੰਮ ਤਾਂ ਹੁਣ ਕਰਾਇਆ ਹਾਲੇ ਮੈਂ।
ਮੈਨੂੰ ਲੱਗਿਆ ਵੀ ਨੁਕਸ ਆ, ਮੈਂ ਨੁਕਸ ਫੜੂੰਗਾ, ਤੂੰ ਹੈਂਡਲ ਮਾਰ।
ਨਾ।
ਹੈਂਡਲ ਮਾਰ ਕੇ ਰਾਂ ਤੂੰ। ਮਾਰੀਂ।
ਇੰਜਣ ਇਹਦਾ ਮੈਂ ਹੁਣ ਤਾਂ ਕੰਮ ਕਰਾਇਆ ਇਹਦਾ ਮੈਂ।
ਨਾ, ਨਾ, ਮਾਰ ਹੈਂਡਲ।
ਹਾਂ ਯਾਰ, ਕਮਾਲ ਹੋ ਗਈ, ਹੁਣ ਤਾਂ ਮੈਂ ਹਾਲੇ ਕੰਮ ਕਰਾ ਕੇ ਹਟਿਆ ਇੰਜਣ ਦਾ।
ਆ ਮੇਰੇ ਨਹੀਂ ਆ ਤਾਏ ਤੋਂ ਮਰਵਾ ਦੇ ਜਿਹੜਾ ਆਉਂਦਾ। ਮਾਰ ਕੇ ਦੇਖੋ ਹੈਂਡਲ। ਮਾਰ ਦੋ। ਮਾਰ ਦੋ।
ਚੱਲਦਾ ਪਿਆ ਓਏ। ਹੈਂ?
ਹੁਣ ਚੱਲਿਆ। ਰੇਸ ਖਿੱਚ ਕੇ ਰੱਖ ਮਾੜੀ ਜਿਹੀ।
ਇਹਦਾ ਮੈਂ ਹੁਣ ਕੰਮ ਕਰਾਇਆ ਇੰਜਣ ਦਾ ਹਾਲੇ।
ਖਿੱਚ ਕੇ ਰੱਖ ਰੇਸ। ਲਵਾਈਂ ਮਾੜਾ ਜਿਹਾ, ਰੁਕ, ਲਵਾਈਂ। ਪਰਾਂ ਨਿਬੜ ਜੂਗਾ, ਲਵਾ ਦੇ, ਲਵਾ ਦੇ।
ਮਾੜਾ ਮੋਟਾ ਯਾਰ ਪੁੱਛ ਲਿਆ ਕਰ ਬੂਟੇ, ਕੱਖ ਬਹੁਤ ਘੱਟ ਨੇ ਸਾਡੇ ਕੋਲੇ ਹੁਣ।
ਕੋਈ ਨਾ, ਕੋਈ ਨਾ ਚਾਚਾ, ਤੇਰੇ ਵੋਟਾਂ 'ਚ ਕਹਿੰਦੇ ਨੇ ਉਹ।
ਕਿਹਨੂੰ?
ਤੈਨੂੰ। ਖੜ੍ਹਾ ਕਰਾ ਦੇ ਐਤਕੀਂ। ਨਾਲ ਆ ਤੇਰੇ।
ਪਾ ਦੇਣਗੇ ਵੋਟਾਂ ਓਏ?
ਹਾਂ।
ਹੈਂ?
ਮੈਂ ਜਦੋਂ ਗੋਲੋ ਨੂੰ ਭੇਜਤਾ।
ਹਾਂ।
ਗੋਲੋ ਦੇ ਕਹਿਣ ਤੇ ਉਹਦੀ ਪਾ ਦੇਣਗੇ।
ਅੱਛਾ।
ਲੈ। ਖਿੱਚ ਦੇ ਮਾੜਾ।
ਜੇ ਤੁਹਾਡੇ ਨਾਲ ਵਿਹੜਾ ਨਾਲ ਆ, ਫਿਰ ਪਾ ਦੇਣਗੇ, ਫਿਰ ਖੜ੍ਹੇ ਹੋ ਜਾਂਦੇ ਆ।
ਹਾਂ, ਹਾਂ। ਅੜ ਗਿਆ ਕੰਮ।
ਇਹ ਲੈ, ਮਾੜਾ ਦਬਾ।
ਲੈ।
ਪਿੱਛੇ ਖਿੱਚ, ਪਿੱਛੇ।
ਚੱਲ, ਚੱਲ।
ਜ਼ਿਆਦੇ ਨਾ ਲਾ, ਜ਼ਿਆਦੇ ਨਾ ਲਾ।
ਕੋਈ ਨਾ, ਕੋਈ ਨਾ। ਬਸ।
ਵੇਲਣੇ ਦਾ ਕੰਮ ਕਰਾਉਣ ਵਾਲਾ ਹੈ।
ਹਾਂ, ਮਸ਼ੀਨ ਵਧੀਆ।
ਹੈਂ?
ਮਸ਼ੀਨ ਵਧੀਆ।
ਤਾਇਆ ਵੀ ਬਜ਼ੁਰਗ ਹੋ ਗਿਆ ਹੈ।
ਹੈਂ?
ਤਾਇਆ।
ਹਾਂ।
ਬਜ਼ੁਰਗ ਹੋ ਗਿਆ ਮੈਂ ਕਿਹਾ ਵਿਚਾਰਾ।
ਉਹ ਹੋਰ ਭਾਈ ਅਸੀਂ।
ਹਾਂ, ਇੰਜਣ ਵਧੀਆ ਚੱਲ, ਕੀ ਲੱਗਿਆ ਫੋਰੇ 'ਚ ਹੋ ਗਿਆ।
ਹੋਰ।
ਹੈਂ? ਇਹਦਾ ਮੈਂਸ ਜੀ ਸੂੰਦੀ ਤੇ ਉਹ ਵੋਟਾਂ ਨੂੰ ਕਹਿੰਦੇ ਨੇ ਤੈਨੂੰ ਉਹ।
ਚੱਲ ਐਂ ਤਾਂ ਕੋਈ ਗੱਲ ਨਹੀਂ, ਹੁਣ ਲੈ ਕੇ ਇੱਕ ਅੱਧੀ ਵਾਰੀ ਕੋਈ
ਹਾਂ, ਚੱਲ ਚਾਚਾ, ਫੇਰ ਕੀ ਹੋ ਗਿਆ? ਹਾਂ, ਇੱਥੋਂ ਕੀ ਲੈ ਜਾਂਗੇ ਚਾਚਾ? ਲੈ ਪੱਲੀ ਲਿਆਉਣਾ ਮੈਂ ਮਾੜੇ ਜੇ, ਪਾ ਵੀ ਲਵਾਂਗੇ ਦੋਨੇ ਜਣੇ।
ਹੈ ਨਹੀਂ ਪੱਲੀ?
ਪੱਲੀ ਇੱਧਰ ਧਰ।
ਆ ਪਈ ਆ ਕੋਠੇ ਤੇ ਪਈ ਹੋਊਗੀ, ਇੱਧਰ ਦੇਖ ਲੈ।
ਉਹ ਮੈਂ ਲਿਆਇਆ ਨਹੀਂ ਯਾਰ, ਅਸੀਂ ਬਾਗੇ ਵਿਆਹ।
ਹੈਂ?
ਵਿਆਹ ਬਾਗੇ ਸੀ।
ਹੈਂ? ਆ ਬੋਰੀ ਪਈ ਹੋਣੀ ਜੇ ਪੱਲੀ ਨਹੀਂ ਹੈਗੀ ਉਰੇ।
ਹਾਂ ਹਾਂ, ਲੈ ਲਈ ਬੋਰੀ ਤਾਂ।
ਆਇਆ।
ਉਹ ਪੱਲੀ ਮੈਂ ਲਿਆਤੀ ਨਹੀਂ, ਗੋਲੋ ਲੱਗੀ ਲੜਨ। ਕਹਿੰਦੀ ਐਂ ਕਰਕੇ ਪਹਿਲਾਂ ਮੈਂਸ ਨੂੰ ਕੱਖ ਪਾ, ਕਹਿੰਦੀ ਸੂਈ ਹੋਈ ਮੈਂਸ ਆ। ਹੈਂ? ਇੱਕ ਸੂਣ ਵਾਲੀ ਆ, ਦੋ ਮੈਂਸਾਂ ਬੰਨ੍ਹੀ ਬੈਠੀ ਆ। ਮੈਂ ਕਿਹਾ ਇੰਨਾ ਖਰਚ ਹੋ ਜਾਂਦਾ ਭੈਣ ਦਾ, ਤੂੰ ਵੇਚ ਦੇ ਲੈਂਡਾ।
ਆ ਵੋਟਾਂ ਜਿਹੜੀ ਗੱਲ ਕਹਿੰਦੇ ਬੂਟੇ, ਇਹ ਗੱਲ ਪੱਕੀ ਹੈ ਕਿ ਤੂੰ ਹੀ ਕਹਿਣਾ ਭਲਾ?
ਸਾਡੇ ਸਾਰਾ ਵਿਹੜਾ ਸਾਡਾ ਤੈਨੂੰ ਵੋਟਾਂ ਪਵਾਉ।
ਅੱਛਾ।
ਗੋਲੋ ਦੀ ਤਾਂ ਬੜੀ ਚੱਲਦੀ ਆ।
ਅੱਛਾ।
ਗੋਲੋ ਤਾਂ ਆਪਦੇ ਦਿਓਰਾਂ ਦਿਓਰਾਂ ਤੋਂ ਉਦੋਂ ਹੀ ਪਵਾ ਦੂ, ਤੈਨੂੰ ਪਤਾ ਤਾਂ ਹੈਗਾ ਉਹਦਾ। ਬਾਹਲੀ ਬੋਲਦੀ ਆ, ਬੋਲ ਪੜਾਕਾ।
ਫਿਰ ਦੱਬ ਕੇ ਰੱਖਿਓ ਕੰਮ, ਫਿਰ ਤਾਂ ਆਪਾਂ ਕਰ ਦਿੰਨੇ ਕੰਮ ਜਾ।
ਕਰ ਦੇ, ਕਰ ਦੇ।
ਹੈਂ?
ਮਾਰ ਕੇ ਰਾ ਤੂੰ ਤੱਤਾ ਲੋਹਾ ਹਥੌੜਾ ਮਾਰੀਂ ਐਤਕੀਂ।
ਕਰ ਦਈਏ ਕੰਮ ਫਿਰ?
ਕਰ ਦੇ।
ਕੁੜੀ ਦਾ ਵਿਆਹ ਗਾਹਾਂ ਹੀ ਕਰ ਦਾਂਗੇ ਫਿਰ।
ਕੁੜੀ ਦਾ ਵਿਆਹ ਤਾਂ ਕੋਈ ਨਾ, ਕੁੜੀ ਦਾ ਵਿਆਹ ਤਾਂ ਗਾਹਾਂ ਕਰ ਦੀਂ ਤੂੰ।
ਹੈਂ?
ਤੂੰ ਇਹ ਪਤਾ ਕੀ ਆ, ਇੱਥੋਂ ਕੀ ਲੈ ਕੇ ਜਾਣਾ, ਸਰਪੰਚੀ ਦਾ ਦੇਖ ਲੈ ਕਿੱਡਾ ਰੁਤਬਾ ਹੈ।
ਹਾਂ।
ਭੈਣ ਦਾ ਕਾਹਨੂੰ ਕਹਿਣਾ, ਸਰਪੰਚ ਸਰਪੰਚ ਹੋਇਆ ਕਰੂ। ਮੇਰੀ ਚਾਚੀ ਮੋਹਰ ਉਹਦੀ ਲਾ ਦਿਆ ਕਰੂ ਗੜੱਪ ਦੇਣੇ। ਚਾਚੀ ਨੂੰ ਖੜਾ ਕਰੀਂ ਤੂੰ।
ਹੈਂ?
ਚਾਚੀ ਨੂੰ।
ਹਾਂ, ਇਹ ਵੀ ਗੱਲ ਹੈ ਕਿ ਜਨਾਨੀ ਨੂੰ ਛੇਤੀ ਪੈਂਦੀ ਆ ਵੋਟ, ਹਨਾ?
ਹਾਂ, ਜਨਾਨੀ ਨੂੰ। ਇਹ ਸੋਹਣੀ ਆ ਨਾਲੇ ਚਾਚੀ, ਗੁੱਸਾ ਨਾ ਕਰੀਂ, ਸੋਹਣੀ ਆ। ਲੈ, ਭਰੀ ਗਈ ਓਏ ਚਾਚਾ।
ਚੱਲ ਆ ਤਾਂ ਛੱਡ ਦੇ ਫਿਰ ਇੰਨੇ ਕੁ।
ਨਾ, ਥੋੜੇ ਜਿਹੇ ਹੋਰ ਪਾ ਦੇ।
ਹੈਂ?
ਆ ਪਾ ਦੇ ਮਾੜੇ ਜਿਹੇ। ਦੋ ਕੁ ਰੁੱਗ ਮੁੱਕਦੇ ਨਹੀਂ।
ਉਹ ਸਾਡੇ ਕੋਲੇ ਬੂਟੇ ਥੋੜ੍ਹੀ ਨੇ ਕੱਖ, ਨਹੀਂ ਤਾਂ ਮੈਂ ਤੈਨੂੰ ਕਾਹਨੂੰ ਰੋਕਦਾ ਤੀ।
ਕੋਈ ਨਾ, ਕੋਈ ਨਾ ਚਾਚਾ।
ਹੈਂ?
ਕੋਈ ਨਾ।
ਦੇਖ, ਕੱਖ ਕੰਡਾ ਲਿਆਉਣ ਵਾਸਤੇ ਹੀ ਹੁੰਦਾ।
ਨਾ ਚੁਕਾ ਚਾਚਾ।
ਆਏ ਲੈ ਫੜ।
ਆ ਲੈ।
ਫਿਰ ਵੋਟਾਂ ਵਾਲੀ ਗੱਲ ਪੱਕੀ ਆ, ਹੋ ਜਾ ਖੜਾ ਐਤਕੀਂ?
ਕਿਹੜੀ ਵੋਟ ਆ?
ਜਿਹੜੀ ਸਰਪੰਚੀ ਦੀ ਕਹਿਣਾ, ਫਿਰ ਵੋਟਾਂ ਤੇ ਹੋ ਜਾਣਾ ਖੜਾ ਜੀ, ਉਧਰ ਤੇਰਾ ਵਿਹੜਾ ਕਿੱਥੇ ਨਾਲ ਆ ਆਪਣੇ?
ਨਾਲ ਆ, ਨਾਲ ਆ। ਗੋਲੋ ਨਾ, ਜਿਵੇਂ ਗੋਲੋ ਨੇ ਕਹਿਤਾ ਉਵੇਂ ਹੀ ਕਰੂ ਵਿਹੜਾ।
ਅੱਛਾ, ਤੂੰ ਤਾਂ ਪਾਵੇਂਗਾ ਫਿਰ ਪੂਰਾ ਵੋਟ?
ਵੱਟ ਤੇ, ਵੱਟ ਤੇ।
ਚੱਲ ਚੰਗਾ ਫਿਰ।
ਚੰਗਾ। ਭੈਣ ਦੀ ਡਾਂਗ, ਤੈਨੂੰ ਪਾਵਾਂਗੇ ਵੋਟਾਂ, ਤੈਨੂੰ ਤਾਂ ਕੋਈ ਸੁਸਾਇਟੀ ਦੀਆਂ ਵੋਟਾਂ 'ਚ ਨਾ ਖੜਾ ਕਰੇ, ਤੂੰ ਤਾਂ ਫੇਰ ਸਰਪੰਚੀ ਦੀ ਭਾਲਦਾ।